ਹਾਂਜੀ ਸੰਗਤ ਜੀ, ਕਰੋ ਦਰਸ਼ਨ ਗੁਰਦੁਆਰਾ Addisar ਸਾਹਿਬ, ਪਾਤਸ਼ਾਹੀ ਨੌਵੀਂ। ਦੇਖੋ ਤੁਸੀਂ ਗੁਰਦੁਆਰਾ Addisar ਸਾਹਿਬ ਦੀਆਂ ਇਮਾਰਤਾਂ ਬਣ ਰਹੀਆਂ ਨੇ। ਹੁਣ ਵੱਜਿਆ ਲਗਭਗ ਰਾਤ ਦੇ ਸਾਢੇ ਅੱਠ। ਹਜੇ ਵੀ ਤੁਸੀਂ ਦੇਖ ਸਕਦੇ ਹੋ ਕੋਈ ਕੋਈ ਬੰਦਾ ਇੱਥੇ ਮੱਥਾ ਟੇਕਣ ਆਇਆ, ਕੋਈ ਕੋਈ ਭੈਣ ਇੱਥੇ ਮੱਥਾ ਟੇਕਣ ਆਈ ਹੋਈ ਹੈ। ਜੇ ਆਪਾਂ ਉੱਦਾਂ ਗਿਣਤੀ ਕਰੀਏ ਵਿੱਚੇ ਲੰਗਰ ਦੇ ਵਿੱਚ, ਵਿੱਚੇ ਦਰਬਾਰ ਸਾਹਿਬ ਦੇ ਵਿੱਚ, ਤਾਂ ਸਾਢੇ ਕੁ ਅੱਠ ਵਜੇ ਦੇ ਟਾਈਮ ਦੇ ਅਨੁਸਾਰ ਮੇਰਾ ਖਿਆਲ ਕਹਿੰਦਾ ਵੀ ਪੰਜਾਹ ਕੁ ਬੰਦਿਆਂ ਦੀ ਐਵਰੇਜ ਇੱਥੇ ਅੱਠ, ਸਾਢੇ ਅੱਠ, ਨੌ, ਦਸ ਵਜੇ ਤੱਕ ਚੱਲੀ ਜਾਂਦੀ ਰਹਿੰਦੀ ਹੈ ਵੀ ਪੰਜਾਹ ਆ ਗਏ, ਪੰਜਾਹ ਮੁੜ ਗਏ, ਪੰਜਾਹ ਆ ਗਏ, ਪੰਜਾਹ ਮੁੜ ਗਏ, ਇਸ ਤਰ੍ਹਾਂ ਚੱਲੀ ਜਾਂਦਾ। ਤੁਸੀਂ ਸੋਚੋਗੇ ਵੀ ਖੇਤਾਂ 'ਚ ਗੁਰਦੁਆਰਾ ਐਡੀ ਦੂਰ ਹੈ, ਹੈ ਨਾ, ਅਤੇ ਇੱਥੇ ਇੰਨੇ ਬੰਦੇ ਕਿਵੇਂ ਚੱਲੀ ਜਾਂਦੇ ਨੇ। ਸੰਗਤ ਜੀ, ਇੱਥੇ ਸੁੱਖਾਂ ਹੀ ਬਹੁਤ ਵਾਰ ਆਉਂਦੀਆਂ ਨੇ। ਜਿਵੇਂ ਜਿਵੇਂ ਲੋਕਾਂ ਨੂੰ ਟਾਈਮ ਲੱਗਦਾ ਨਾ, ਉਸ ਹਿਸਾਬ ਨਾਲ ਹੀ ਇੱਥੇ ਆਉਂਦੇ ਨੇ। ਕੋਈ ਡਿਊਟੀਆਂ ਵਾਲੇ ਬੰਦੇ ਉਹ ਆਥਣੇ ਆਉਂਦੇ ਆ, ਹੈ ਨਾ, ਅਤੇ ਜਿਹੜੇ ਮਤਲਬ ਕਿ ਉੱਦਾਂ ਨੇੜੇ ਤੇੜੇ ਪਿੰਡਾਂ ਵਾਲੇ ਨੇ ਉਹ ਦਿਨੇ ਆ ਕੇ ਮੱਥਾ ਟੇਕ ਜਾਂਦੇ ਨੇ। ਸੋ ਆਪਾਂ ਨਾ ਇਸ Gurdwara sahib ਦੇ ਇਤਿਹਾਸ ਬਾਰੇ ਜਾਣਦੇ ਹਾਂ। ਸਾਰੀਆਂ ਵੀਡੀਓ ਆਪਾਂ ਤੁਸੀਂ ਦੇਖੀਆਂ ਹੀ ਨੇ, ਹਰ ਇੱਕ ਬੰਦੇ ਨੇ ਗੁਰਦੁਆਰਾ Addisar ਸਾਹਿਬ ਦੀ ਗੱਲ ਕੀਤੀ ਹੈ, ਪਰ ਸਾਰਿਆਂ ਨੇ Gurdwara sahib ਦਿਖਾਇਆ। ਮੈਂ Gurdwara sahib ਦੇ ਨਾਲ ਨਾਲ ਇਤਿਹਾਸ ਦੀ ਵੀ ਗੱਲ ਕਰਾਂਗਾ ਤੁਹਾਡੇ ਨਾਲ ਵੀ ਇਸ Gurdwara sahib ਦਾ ਅਸਲ ਦੇ ਵਿੱਚ ਇਤਿਹਾਸ ਕੀ ਹੈ। ਸੰਗਤ ਜੀ, ਨੌਵੇਂ ਪਾਤਸ਼ਾਹ ਨਾ ਇੱਥੇ ਇੱਕ Gurdwara sahib ਕੱਚਾ ਗੁਰੂਸਰ ਸਾਹਿਬ ਬਣਿਆ ਹੋਇਆ, ਉੱਥੇ ਗੁਰੂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਤਾਰਾ ਕੀਤਾ ਸੀ। ਉਸ ਅਸਥਾਨ ਤੋਂ, ਗੁਰਦੁਆਰਾ ਕੱਚਾ ਗੁਰੂਸਰ ਸਾਹਿਬ ਤੋਂ ਨੌਵੇਂ ਪਾਤਸ਼ਾਹ ਜੀ ਜਦੋਂ ਚੱਲੇ ਨਾ, ਥੋੜ੍ਹੀ ਦੂਰ ਆ ਕੇ ਇੱਕ ਥੇਹ ਹੈ ਜਿੱਥੇ ਹੁਣ ਇਹ ਗੁਰਦੁਆਰਾ Addisar ਸਾਹਿਬ ਹੈ, ਉਸ ਥੇਹ 'ਤੇ ਆ ਕੇ ਨੌਵੇਂ ਪਾਤਸ਼ਾਹ ਦੇ ਘੋੜਿਆਂ ਨੇ ਅੜੀ ਕੀਤੀ, ਉੱਥੋਂ ਤੁਰਿਆ ਨਾ। ਸੰਗਤ ਨੇ ਪੁੱਛਿਆ ਕਿ ਗੁਰੂ ਸਾਹਿਬ ਜੀ, ਅਚਾਨਕ ਘੋੜੇ ਨੂੰ ਕੀ ਹੋ ਗਿਆ, ਤੁਰਦਾ ਕਿਉਂ ਨਹੀਂ, ਇਹ ਕਿਉਂ ਅੜੀ ਕਿਉਂ ਪੈ ਗਿਆ? ਤਾਂ ਗੁਰੂ ਸਾਹਿਬ ਨੇ ਕਿਹਾ ਕਿ ਭਾਈ ਇੱਥੇ ਮੁਗਲਾਂ ਦੇ ਖੇਤ ਸੀ, ਇੱਥੇ ਤੰਬਾਕੂ ਬੀਜਿਆ ਹੋਇਆ ਸੀ ਅਤੇ ਇੱਕ ਗੁਰਸਿੱਖ ਦਾ ਘੋੜਾ, ਇੱਕ ਮਹਾਂਪੁਰਸ਼ ਦਾ ਘੋੜਾ ਉਹ ਤੰਬਾਕੂ ਦੇ ਖੇਤ ਦੇ ਵਿੱਚੋਂ ਦੀ ਨਹੀਂ ਗੁਜ਼ਰੇਗਾ। ਅਤੇ ਪਤਾ ਨਹੀਂ ਗੁਰੂ ਸਾਹਿਬ ਦੇ ਮਨ ਦੇ ਵਿੱਚ ਕੀ ਆਇਆ, ਨਾਲ ਹੀ ਬਚਨ ਕਰ ਦਿੱਤਾ, ਇੱਥੇ ਘੋੜਾ ਤਾਂ ਅੜੀ ਪੈ ਗਿਆ, ਪਰ ਇੱਥੇ ਲੋਕਾਂ ਦੇ ਅੜੇ ਹੋਏ ਕੰਮ ਨਿਕਲਿਆ ਕਰਨਗੇ। ਇੱਥੇ ਇੱਕ ਅਸਥਾਨ ਬਣੇਗਾ, ਜਿੰਨੇ ਵੀ ਲੋਕਾਂ ਦੇ ਇੱਥੇ ਅੜੇ ਹੋਏ ਕੰਮ ਹੋਣਗੇ ਉਹ ਇਸ ਅਸਥਾਨ 'ਤੇ ਆ ਕੇ ਇੱਥੇ ਅਰਦਾਸਾਂ ਬੇਨਤੀਆਂ ਕਰਿਆ ਕਰਨਗੇ, ਸਭ ਦੇ ਕੰਮ ਇੱਥੋਂ ਪੂਰ ਹੋਣਗੇ। ਗੁਰੂ ਸਾਹਿਬ ਦੇ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਉਹ ਬਚਨ ਅੱਜ ਅਟੱਲ ਹੋ ਕੇ ਨਿਬੜ ਰਹੇ ਨੇ। ਸੰਗਤਾਂ ਇੱਥੇ ਨਤਮਸਤਕ ਹੋਣ ਆਉਂਦੀਆਂ ਨੇ ਅਤੇ ਝੋਲੀਆਂ ਭਰ ਭਰ ਕੇ ਲੈ ਕੇ ਜਾਂਦੀਆਂ ਨੇ। ਇਹ ਨੌਵੇਂ ਪਾਤਸ਼ਾਹ ਦਾ ਗੁਰਦੁਆਰਾ Addisar ਸਾਹਿਬ ਅੱਜ ਇੱਕ ਹੋਰ ਨਵੀਂ ਗੱਲ ਨਾਲ ਵੀ ਪ੍ਰਚਲਿਤ ਹੈ। ਜਿਨ੍ਹਾਂ ਲੋਕਾਂ ਦੇ ਵੀਜ਼ੇ ਨਹੀਂ ਲੱਗ ਰਹੇ, ਜਿਨ੍ਹਾਂ ਲੋਕਾਂ ਨੂੰ ਬਾਹਰਲੇ ਦੇਸ਼ ਜਾਣ ਤੋਂ ਕੋਈ ਰੋਕ ਟੋਕ ਲੱਗ ਰਹੀ ਹੈ, ਉਹ ਖਾਸ ਤੌਰ 'ਤੇ ਇਸ ਸਥਾਨ 'ਤੇ ਆ ਕੇ ਮੱਥੇ ਟੇਕਦੇ ਨੇ, ਨਤਮਸਤਕ ਹੁੰਦੇ ਨੇ ਅਤੇ ਗੁਰੂ ਸਾਹਿਬ ਜੀ ਉਹਨਾਂ ਨੂੰ ਖੁਸ਼ੀਆਂ ਦੀਆਂ ਝੋਲੀਆਂ ਭਰ ਦਿੰਦੇ ਨੇ, ਉਹਨਾਂ ਨੂੰ ਵੀਜ਼ੇ ਮਿਲਦੇ ਨੇ। ਉਹ ਬੜੇ ਇਸ ਅਸਥਾਨ ਤੋਂ ਖੁਸ਼ ਹੋ ਕੇ ਜਾਂਦੇ ਨੇ। ਇਸ ਅਸਥਾਨ 'ਤੇ ਐਤਵਾਰ ਨੂੰ ਇੰਨੀ ਕੁ ਜ਼ਿਆਦਾ ਭੀੜ ਹੁੰਦੀ ਹੈ ਕਿ ਮੱਥਾ ਟੇਕਣ ਨੂੰ ਦੋ ਦੋ ਢਾਈ ਢਾਈ ਘੰਟੇ ਲੱਗ ਜਾਂਦੇ ਨੇ।
ਸੋ ਸੰਗਤ ਜੀ, ਜਿਹੜੇ ਵੀ ਦੋਸਤ, ਮਿੱਤਰ, ਵੀਰ, ਭਰਾ ਇਸ ਸਥਾਨ ਤੇ ਆਏ ਨੇ, ਕਮੈਂਟਾਂ ਦੇ ਵਿੱਚ Waheguru.